ਢਿੱਲਵਾਂ ਪੁਲਿਸ ਵੱਲੋਂ 25 ਗ੍ਰਾਮ ਨਸ਼ੀਲੇ ਪਦਾਰਥ ਸਮੇਤ ਗੱਡੀ ਸਣੇ ਇੱਕ ਨੌਜਵਾਨ ਕਾਬੂ। ਢਿੱਲਵਾਂ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ 25 ਗ੍ਰਾਮ ਨਸ਼ੀਲਾ ਪਦਾਰਥ ਨਾਲ ਇੱਕ ਨੌਜਵਾਨ ਨੂੰ ਗੱਡੀ ਸਮੇਤ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਥਾਣਾ ਮੁਖੀ ਢਿੱਲਵਾਂ ਇੰਸਪੈਕਟਰ ਸੁਖਬੀਰ ਸਿੰਘ ਨੇ ਦੱਸਿਆ ਕਿ ਏਐਸਆਈ ਕੁਲਦੀਪ ਸਿੰਘ ਸਮੇਤ ਸਾਥੀ ਕਰਮਚਾਰੀਆਂ ਨਾਲ ਦੌਰਾਨੇ ਗਸ਼ਤ ਹਾਈਟੈਕ ਨਾਕਾ ਢਿੱਲਵਾਂ ਪੁੱਜੇ, ਜਿੱਥੇ ਪਹਿਲਾਂ ਤੋਂ ਹੀ ਏਐਸਆਈ ਦਰਸ਼ਨ ਲਾਲ, ਏਐਸਆਈ ਦੀਪਕ ਕੁਮਾਰ, ਏਐਸਆਈ ਰਸ਼ਪਾਲ ਸਿੰਘ ਮੌਜੂਦ ਸਨ। ਚੈਕਿੰਗ ਦੌਰਾਨ ਇੱਕ ਚਿੱਟੇ ਰੰਗ ਦੀ ਸਵਿਫਟ ਗੱਡੀ ਨੂੰ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਰੋਕਿਆ, ਜਿਸ 'ਚ ਬੈਠੇ ਕਾਰ ਚਾਲਕ ਨੇ ਆਪਣਾ ਨਾਮ ਲੱਕੀ ਵਾਸੀ ਪਿੰਡ ਢਿੱਲਵਾਂ, ਜ਼ਿਲ੍ਹਾ ਜਲੰਧਰ ਦੱਸਿਆ। ਕਾਰ ਦੀ ਚੈਕਿੰਗ ਕਰਨ ਤੇ ਉਸ ਪਾਸੋਂ 25 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ। ਥਾਣਾ ਢਿੱਲਵਾਂ ਦੀ ਪੁਲਿਸ ਨੇ ਉਕਤ ਵਿਅਕਤੀ ਵਿਰੁੱਧ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੋਗਿੰਦਰ ਸਿੰਘ ਜਾਤੀਕੇ ਤੇ ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਮੁੰਡਾ ਫੜਿਆ ਜੀ ਹਾਈਟੈਕ ਨਾਕੇ ਤੋਂ ਜੀ, ਇਹਦੇ ਬਾਰੇ ਦੱਸੋ ਜੀ।
ਇਹ ਅਸੀਂ ਇੱਕ ਲੱਕੀ ਨਾਂ ਦਾ ਵਿਅਕਤੀ ਹੈ, ਹਾਈਟੈਕ ਨਾਕੇ ਤੇ ਸਾਡੇ ਐਸਆਈ ਕੁਲਦੀਪ ਸਿੰਘ ਨੇ ਨਾਕਾ ਲਾਇਆ ਸੀ। ਚੈਕਿੰਗ ਦੌਰਾਨ ਇਹਨੂੰ ਫੜਿਆ। ਚੈਕਿੰਗ ਦੌਰਾਨ ਇਹ ਤੋਂ ਅਸੀਂ 25 ਗ੍ਰਾਮ ਨਸ਼ੀਲਾ ਪਾਊਡਰ ਫੜਿਆ। ਅਸੀਂ ਜਿਹੜੀ ਇਹ ਚੈਕਿੰਗ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਜਿਹੜੇ ਨਸ਼ੇ ਪ੍ਰਤੀ ਮੁਹਿੰਮ ਚਲਾਈ ਹੈ, ਉਹਦੇ ਸੰਬੰਧੀ ਅਸੀਂ ਚੈਕਿੰਗ ਕਰਦੇ ਆ ਰਹੇ ਹਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਵਤਸਲਾ ਗੁਪਤਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਹ ਕੰਮ ਕਰਦੇ ਆ ਰਹੇ ਹਾਂ ਤੇ ਸਖਤੀ ਨਾਲ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ। ਦੌਰਾਨੇ ਚੈਕਿੰਗ ਜਿਹੜਾ ਅਸੀਂ ਵਿਅਕਤੀ ਫੜਿਆ, ਉਹ ਤੇ ਅਸੀਂ ਸੰਬੰਧਿਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ, ਗ੍ਰਿਫਤਾਰ ਕਰਕੇ ਉਹਨੂੰ ਹਵਾਲਾਤ 'ਚ ਬੰਦ ਕੀਤਾ ਹੈਗਾ।
ਕਿੰਨੇ ਗ੍ਰਾਮ ਫੜੇ ਜੀ?
ਇਹ 25 ਗ੍ਰਾਮ ਨਸ਼ੀਲਾ ਪਾਊਡਰ ਇਹ ਤੋਂ ਅਸੀਂ ਬਰਾਮਦ ਕੀਤਾ ਤੇ ਅੱਗੇ ਅਸੀਂ ਦੇਖ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਲੈ ਕੇ ਜਾਣਾ ਸੀ, ਉਹਦੀ ਅਸੀਂ ਤਫਤੀਸ਼ ਕਰਾਂਗੇ।
ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਇਸ ਤਰ੍ਹਾਂ ਅੱਗੇ ਹੋਰ ਮੁਜਰਮਾਂ ਨੂੰ ਫੜੋਗੇ ਤੁਸੀਂ?
ਦੇਖੋ, ਜਿਹੜੀ ਇਹ ਮੁਹਿੰਮ ਸਾਡੀ ਕੰਟੀਨਿਊ ਚੱਲ ਰਹੀ ਹੈ, ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਹੀ ਨਸ਼ੇ ਵੇਚਣ ਵਾਲਿਆਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਾਂਗੇ।
ਠੀਕ ਹੈ ਸਰ, thank you.